ਬੀਤੇ ਦਿਨੀ ਕਪੂਰਥਲਾ ਦੀ ਮੁੱਖ ਅਨਾਜ ਮੰਡੀ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਨਗਰ ਸੁਧਾਰ ਟਰਸਟ ਦੇ chairman Gurpal Singh, Indian D F S C madam Madhu ਅਤੇ ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਕਰਵਾਈ ਗਈ। ਇਸ ਦੌਰਾਨ ਮੰਡੀ ਦੇ ਵਿੱਚ ਕਣਕ ਦੀ ਆਈ ਫਸਲ ਨੂੰ ਦੇਖਿਆ ਗਿਆ ਅਤੇ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਆਪ ਆਗੂਆਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਕਣਕ ਦੀ ਫਸਲ ਦਾ ਇੱਕ ਇੱਕ ਦਾਣਾ ਸਰਕਾਰ ਦੇ ਵੱਲੋਂ ਖਰੀਦਿਆ ਜਾਵੇਗਾ।
ਤੌਰ 'ਤੇ ਜਿਹੜੀ ਕਿ ਖਰੀਦ ਦੀ ਸ਼ੁਰੂ ਕੀਤੀ ਗਈ ਤਾਂ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ ਤੇ ਇਹਨੂੰ ਲੈ ਕੇ ਕੀ ਅ, ਗਾਂਹ ਦੇ ਉਪਰਾਲੇ ਹੋਏ?
ਸਰ, ਪਹਿਲਾਂ ਤਾਂ ਤੁਹਾਨੂੰ ਸਭ ਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈਆਂ, ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਮੰਜੂ ਰਾਣਾ ਜੀ ਮੈਡਮ ਆਏ ਹੋਏ ਆ, ਗੁਰਪਾਲ ਜੀ ਆਏ ਹੋਏ ਆ ਤੇ ਅਸੀਂ ਅੱਜ ਮੰਡੀ ਦਾ ਉਦਘਾਟਨ ਕਰ ਰਹੇ ਹਾਂ, ਮੈਡਮ ਸਰ ਕਰ ਰਹੇ ਨੇ। ਤੇ ਜਿਹੜਾ ਇੱਕੀ ਸੌ ਪੱਚੀ ਨਾਲ ਇਹਦਾ ਰੇਟ ਫਿਕਸ ਹੈਗਾ ਜਿਹੜਾ ਸਰਕਾਰੀ, ਉਸ ਰੇਟ ਨਾਲ ਅਸੀਂ ਪਰਚੇਜ਼ ਪੂਰੀ ਕਰਾਂਗੇ।
ਮੈਡਮ, ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਕਿ ਬਾਰਿਸ਼ ਕਰਕੇ ਕਈ ਫਸਲਾਂ ਨੂੰ ਮਤਲਬ ਕਿ ਡੈਮੇਜ ਵੀ ਹੋਈ ਆ ਵਾ, ਤਾਂ ਉਹਨੇ ਵੀ ਕੋਈ ਕੋਈ ਖਾਸ ਕੋਈ
ਜੋ ਵੀ ਨੁਕਸਾਨ ਹੋਇਆ ਉਹ ਸਟੇਟ ਗਵਰਨਮੈਂਟ ਆਪ ਬੀਅਰ ਕਰੀ, ਕਿਸਾਨਾਂ ਨੂੰ ਇੱਕੀ ਸੌ ਪੱਚੀ ਰੁਪਏ ਐਮ ਐਸ ਪੀ ਉਹਨਾਂ ਦੇ ਖਾਤੇ 'ਚ ਪਏਗੀ।
ਇਸ ਤੋਂ ਇਲਾਵਾ ਮੈਡਮ, ਹੋਰ ਪ੍ਰਬੰਧਾਂ ਨੂੰ ਲੈ ਕੇ ਕੀ ਅਰੇਂਜਮੈਂਟ ਵਾ?
ਡੀ ਐਮ ਓ ਸਾਹਿਬ ਨੇ ਸਾਰੇ ਅਰੇਂਜਮੈਂਟ, ਪਾਣੀ ਪੀਣ ਦੇ, ਵਾਸ਼ਰੂਮ, ਇਹ ਉਹ ਸਾਰਾ ਕੀਤਾ ਹੋਇਆ।
ਕਿ ਉਹ ਗਿਰਦਾਵਰੀ ਕਰ ਰਹੇ ਨੇ ਤਾਂ ਕਿ ਕੋਈ ਵੀ ਸਾਡਾ ਕਿਸਾਨ ਵੀਰ ਇਸ ਗਿਰਦਾਵਰੀ ਤੋਂ ਜਿਹਦਾ ਨੁਕਸਾਨ ਹੋਇਆ ਹੈਗਾ ਉਹ ਰਹਿ ਨਾ ਜਾਵੇ, ਉਹਨੂੰ ਉਹਦਾ ਪੂਰਾ ਹੱਕ ਮਿਲੇ। ਪੂਰਨ ਤੌਰ ਤੇ ਜਿਹੜਾ ਹੈਗਾ ਮਾਨ ਸਰਕਾਰ ਜਿਹੜਾ ਹੈਗਾ ਆ ਇਹ ਕਿਸਾਨਾਂ ਦੇ ਹੱਕ ਵਿੱਚ ਖੜੀ ਹੋਈ ਹੈ। ਔਰ ਪਹਿਲੀ ਵਾਰੀ ਮੇਰੀ ਇੱਥੇ ਹੁਣੀ ਮੈਡਮ ਨਾਲ ਗੱਲ ਹੋ ਰਹੀ ਸੀ, ਡੀਐਫਐਸਓ ਮੈਮ ਨਾਲ, ਪਿਛਲੀਆਂ ਸਰਕਾਰਾਂ ਦੇ ਵਿੱਚ ਕਦੀ ਵੀ ਐਦਾਂ ਨਹੀਂ ਹੋਇਆ ਕਿ ਇੰਨੀ ਜਲਦੀ ਜੇ ਕਿਤੇ ਕਣਕ ਡੈਮੇਜ ਹੋਈ ਹੋਵੇ ਤੇ ਇੰਨੀ ਜਲਦੀ ਉੱਪਰੋਂ ਨੋਟੀਫਿਕੇਸ਼ਨ ਆ ਜਾਵੇ, ਤੇ ਸਭ ਤੋਂ ਪਹਿਲੀ ਵਾਰੀ ਇਦਾਂ ਹੋਇਆ ਹੈਗਾ ਤੇ ਬਹੁਤ ਵਧੀਆ ਗੱਲ ਹੈਗੀ ਹੈ ਮਾਨ ਸਾਹਿਬ ਦੇ।
ਜ਼ਿਮੀਂਦਾਰਾਂ ਨੂੰ ਬੋਨਸ ਮਿਲਣਾ ਚਾਹੀਦਾ ਵਾ ਕਣਕ ਦੇ ਉੱਪਰ।
ਕਿਸ ਤਰੀਕੇ ਦਾ ਬੋਨਸ?
ਇਹਦੀ ਕਣਕ ਦੇ ਉੱਪਰ ਖਰਾਬਾ ਖਰਾਬਾ ਹੋਇਆ।
ਨਹੀਂ, ਕਣਕ ਦੀ ਗਿਰਦਾਵਰੀ ਹੋ ਰਹੀ ਹੈ, ਪੰਦਰਾਂ ਹਜ਼ਾਰ ਰੁਪਏ ਪਰ ਕਿੱਲਾ ਹੈਗਾ ਆ,
ਗਿਰਦਾਵਰੀ ਤਾਂ ਹਲੇ ਸ਼ੁਰੂ ਸ਼ੁਰੂ ਨਹੀਂ ਹੋਈ ਪਿੰਡਾਂ ਦੇ ਵਿੱਚ।
ਪਰ ਚੇਅਰਮੈਨ ਸਾਹਿਬ ਅਜੇ
ਜਿੱਥੇ ਉਹ ਗਿਰਦਾਵਰੀ ਕਰ ਰਹੇ ਨੇ ਤਾਂ ਕਿ ਕੋਈ ਵੀ ਸਾਡਾ ਕਿਸਾਨ ਵੀਰ ਇਸ ਗਿਰਦਾਵਰੀ ਤੋਂ ਜਿਹਦਾ ਨੁਕਸਾਨ ਹੋਇਆ ਹੈਗਾ ਉਹ ਰਹਿ ਨਾ ਜਾਵੇ, ਉਹਨੂੰ ਉਹਦਾ ਪੂਰਾ ਹੱਕ ਮਿਲੇ। ਪੂਰਨ ਤੌਰ ਤੇ ਜਿਹੜਾ ਹੈਗਾ ਮਾਨ ਸਰਕਾਰ ਜਿਹੜਾ ਹੈਗਾ ਆ ਇਹ ਕਿਸਾਨਾਂ ਦੇ ਹੱਕ ਵਿੱਚ ਖੜੀ ਹੋਈ ਹੈ। ਔਰ ਪਹਿਲੀ ਵਾਰੀ ਮੇਰੀ ਇੱਥੇ ਹੁਣੀ ਮੈਡਮ ਨਾਲ ਗੱਲ ਹੋ ਰਹੀ ਸੀ, ਡੀਐਫਐਸਓ ਮੈਮ ਨਾਲ, ਪਿਛਲੀਆਂ ਸਰਕਾਰਾਂ ਦੇ ਵਿੱਚ ਕਦੀ ਵੀ ਐਦਾਂ ਨਹੀਂ ਹੋਇਆ ਕਿ ਇੰਨੀ ਜਲਦੀ ਜੇ ਕਿਤੇ ਕਣਕ ਡੈਮੇਜ ਹੋਈ ਹੋਵੇ ਤੇ ਇੰਨੀ ਜਲਦੀ ਉੱਪਰੋਂ ਨੋਟੀਫਿਕੇਸ਼ਨ ਆ ਜਾਵੇ, ਤੇ ਸਭ ਤੋਂ ਪਹਿਲੀ ਵਾਰੀ ਇਦਾਂ ਹੋਇਆ ਹੈਗਾ ਤੇ ਬਹੁਤ ਵਧੀਆ ਗੱਲ ਹੈਗੀ ਹੈ ਮਾਨ ਸਾਹਿਬ ਦੇ।
ਜ਼ਿਮੀਂਦਾਰਾਂ ਨੂੰ ਬੋਨਸ ਮਿਲਣਾ ਚਾਹੀਦਾ ਵਾ ਕਣਕ ਦੇ ਉੱਪਰ।
ਕਿਸ ਤਰੀਕੇ ਦਾ ਬੋਨਸ?
ਇਹਦੀ ਕਣਕ ਦੇ ਉੱਪਰ ਖਰਾਬਾ ਖਰਾਬਾ ਹੋਇਆ।
ਨਹੀਂ, ਕਣਕ ਦੀ ਗਿਰਦਾਵਰੀ ਹੋ ਰਹੀ ਹੈ, ਪੰਦਰਾਂ ਹਜ਼ਾਰ ਰੁਪਏ ਪਰ ਕਿੱਲਾ ਹੈਗਾ ਆ,
ਗਿਰਦਾਵਰੀ ਤਾਂ ਹਲੇ ਸ਼ੁਰੂ ਸ਼ੁਰੂ ਨਹੀਂ ਹੋਈ ਪਿੰਡਾਂ ਦੇ ਵਿੱਚ।
ਪਰ ਚੇਅਰਮੈਨ ਸਾਹਿਬ ਅਜੇ।
ਜਿੱਥੇ।
Tejchannel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।